ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਆਪਾਂ bullet ਲੈ ਕੇ ਪਹੁੰਚੇ ਹਾਂ ਜੀ ਤੇ ਗੱਡੀਆਂ ਬਹੁਤ ਸਾਰੀਆਂ ਲੈ ਕੇ ਪਹੁੰਚੇ ਹਾਂ, ਜਮਾ ਸਸਤੇ ਰੇਟ ਆਪਾਂ ਲੈ ਕੇ ਪਹੁੰਚੇ ਹਾਂ। ਗੱਲ ਕਰਾਂਗੇ ਆਪਾਂ ਪੂਰੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ ਵੇਚਣਾ, ਜੇ ਤੁਸੀਂ ਚਾਹੁੰਦੇ ਹੋ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਨੰਬਰ ਤੁਹਾਨੂੰ ਮਿਲ ਗਿਆ ਜੀ, ਫਰੀ ਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਪਹਿਲੀ ਗੱਡੀ ਆਪਾਂ ਤੁਹਾਡੇ ਵਾਸਤੇ ਆਈ ਟਵੰਟੀ ਲੈ ਕੇ ਪਹੁੰਚੇ ਹਾਂ ਜੀ। ਆਈ ਟਵੰਟੀ ਗੱਡੀ ਚੈੱਕ ਕਰੋ, ਦੋ ਹਜ਼ਾਰ ਦਸ ਮਾਡਲ ਹੈ, ਸਪੋਰਟਸ ਮਾਡਲ ਗੱਡੀ ਹੈ ਇਹ, ਪੈਟਰੋਲ ਵੇਰੀਐਂਟ ਹੈ ਜੀ, ਫਾਸਟ ਓਨਰ ਗੱਡੀ ਹੈ, ਇੱਕ ਹੱਥ ਗੱਡੀ ਚੱਲੀ ਹੋਈ ਹੈ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਵੇ ਤਾਂ ਮਾਲਕ ਦਾ ਏਰੀਆ ਰਾਮਪੁਰਾ ਫੂਲ ਹੈ ਤੇ ਮਾਲਕ ਨੇ ਕਿਹਾ ਹੈਗਾ, ਕਨਫਰਮ ਕਰਵਾਇਆ ਵੀ ਸਾਰੀ ਗੱਡੀ ਜਿਹੜੀ ਹੈਗੀ ਇਹ ਪੂਰੀ ਵਧੀਆ ਜੀ ਤੇ ਕੁੱਲ ਤਿਹੱਤਰ ਹਜ਼ਾਰ ਚੱਲੀ ਹੋਈ ਹੈ। ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਘਾਟਾ ਵਾਧਾ ਕੀਤਾ ਜਾਊਗਾ ਮਾਲਕ ਨੇ ਕਿਹਾ ਤੇ ਰੇਟ ਹੋ ਜਾਊਗਾ ਜੀ। ਬਾਕੀ ਤੁਸੀਂ ਜੇ ਖਰੀਦਣਾ ਚਾਹੁੰਦੇ ਹੋ, ਕੋਈ ਖਰੀਦਣ ਦਾ ਜੇ ਚਾਹਵਾਨ ਹੈਗੇ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਗੱਡੀ ਦਾ ਰੰਗ ਚੈੱਕ ਕਰੋ ਜੀ, ਬਹੁਤ ਸੋਹਣਾ ਗੱਡੀ ਦਾ ਰੰਗ ਮਿਲ ਜੂਗਾ ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਅਠਾਨਵੇਂ ਇੱਕ ਸੌ ਅਠਵੰਜਾ ਚੌਂਤੀ ਦੋ ਸੌ ਇਕਿਆਸੀ। ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਜੀ। ਸੈਕਿੰਡ ਗੱਡੀ ਆਪਾਂ ਡਿਜ਼ਾਇਰ ਲੈ ਕੇ ਪਹੁੰਚੇ ਤੁਹਾਡੇ ਵਾਸਤੇ, ਮਾਡਲ ਮਿਲ ਜੂਗਾ ਆਪਾਂ ਨੂੰ ਦੋ ਹਜ਼ਾਰ ਤੇਰਾਂ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਆ ਜੀ, ਕਮੀ ਪੇਸ਼ੀ ਕੋਈ ਨਹੀਂ। ਤਲਵੰਡੀ ਭਾਈ ਮਾਲਕ ਦਾ ਏਰੀਆ, V D I Dzire model ਹੈ ਤੇ ਡਿਮਾਂਡ ਦੀ ਆਪਾਂ ਗੱਲ ਕਰੀਏ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਪੰਜਾਬ ਨੰਬਰ ਹੈ, ਗੱਡੀ ਪੂਰੀ ਸੋਹਣੀ ਹੈ ਜੀ, ਅੰਦਰੋਂ ਪੂਰੀ ਸੋਹਣੀ ਆਪਾਂ ਨੂੰ ਗੱਡੀ ਦੇਖਣ ਨੂੰ ਮਿਲੂਗੀ। ਚਲਾਉਣ 'ਚ ਇੱਕ ਨੰਬਰ ਹੈ। ਅੰਦਰੋਂ ਜੇ ਦੇਖੀਏ, ਅੰਦਰੋਂ ਮਾਲਕ ਨੇ ਗੱਡੀ ਬਹੁਤ ਸ਼ੌਂਕ ਨਾਲ ਰੱਖੀ ਹੋਈ ਹੈ, ਲਾਈਟਿੰਗ ਬਹੁਤ ਸੋਹਣੀ ਕਰਵਾਈ ਹੋਈ ਹੈ। ਅੰਦਰ ਆਪਾਂ ਨੂੰ ਟੱਚ ਸਕਰੀਨ ਲੱਗੀ ਹੋਈ ਮਿਲ ਜੂਗੀ। ਬਾਕੀ ਸੀਟ ਕਵਰ, ਮੈਟਿੰਗ, ਮੈਟ ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗਾ। ਇੱਕ ਨੰਬਰ ਗੱਡੀ ਹੈ ਜੀ। ਬਾਕੀ ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਮਾਲਕ ਕਹਿੰਦੇ ਨੇ ਰੇਟ ਕਰ ਲਾਂਗੇ, ਐਡਜਸਟਮੈਂਟ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਤੇਤੀ ਤਰਤਾਲੀ ਪੰਜ ਸੌ ਇਕਿਆਸੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਘਰ ਆ, ਗੱਡੀ ਆ, ਮੋਟਰਸਾਈਕਲ ਹੈ, ਕੋਠੀ ਹੈ, ਕਿਸੇ ਵੀ ਏਰੀਆ 'ਚ ਚਾਹੇ, ਆਪਣਾ WhatsApp number ਤੁਹਾਨੂੰ ਮਿਲ ਗਿਆ ਜੀ। ਆਪਣੇ ਕੋਲੇ ਵੀਡੀਓ ਤੇ ਜਾਣਕਾਰੀ ਤੇ ਫੋਟੋਆਂ ਆਹ ਕੁਛ ਭੇਜੋ, ਉਹ ਤੋਂ ਬਾਅਦ ਐਡ ਆਪਾਂ ਤੁਹਾਡੀ ਲਗਾ ਦਾਂਗੇ ਜੀ। ਗੱਲ ਕਰਾਂਗੇ ਆਲਟੋ ਗੱਡੀ ਦੀ। ਆਲਟੋ ਐਲ ਐਕਸ ਦੋ ਹਜ਼ਾਰ ਦਸ ਮਾਡਲ ਹੈ ਜੀ ਤੇ ਕੰਡੀਸ਼ਨ ਆਲ ਓਕੇ ਹੈ, ਕਮੀ ਪੇਸ਼ੀ ਕੋਈ ਨਹੀਂ, ਇੰਸ਼ੋਰੈਂਸ ਪ੍ਰਦੂਸ਼ਣ ਆਪਾਂ ਨੂੰ ਮਿਲੂਗਾ।
ਤੇ ਕਾਗਜ਼ ਪੱਤਰ ਸਾਰੇ ਕੰਪਲੀਟ ਨੇ, ਠੀਕ ਹੈ ਜੀ, ਕੋਈ ਪ੍ਰੋਬਲਮ ਨਹੀਂ ਗੱਡੀ 'ਚ। ਏਸੀ ਹੀਟਰ ਪੂਰਾ ਵਧੀਆ ਮਿਲ ਜੂਗਾ ਜੀ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਮਾਛੀਵਾੜਾ ਸਾਹਿਬ ਮਾਲਕ ਦਾ ਏਰੀਆ ਜੀ। ਟਾਇਰਾਂ ਦੀ ਗੱਲ ਕਰੀਏ ਤਾਂ ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਇੱਕ ਨੰਬਰ ਹੈ, ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ। ਰੰਗ ਗੱਡੀ ਦਾ ਬਹੁਤ ਸੋਹਣਾ ਮਿਲ ਜੂਗਾ। ਗੱਡੀ ਪੰਜਾਬ ਨੰਬਰ ਹੈ। ਜੇ ਆਪਾਂ ਅੰਦਰੋਂ ਦੇਖੀਏ ਤਾਂ ਟੱਚ ਸਕਰੀਨ ਵਗੈਰਾ ਅੰਦਰ ਆਪਾਂ ਨੂੰ ਲੱਗੀ ਹੋਈ ਮਿਲੂਗੀ। ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਬਹੁਤ ਵਧੀਆ ਮਾਲਕ ਨੇ ਰੱਖੀ ਹੋਈ ਹੈ, ਬਹੁਤ ਸੰਭਾਈ ਦੇ ਵਿੱਚ ਤੇ ਸਾਰਾ ਕੁਝ ਵਧੀਆ ਜੀ। ਡਿਮਾਂਡ ਦੀ ਆਪਾਂ ਗੱਲ ਕਰੀਏ, ਇੱਕ ਸੈਂਤੀ ਇਹਨਾਂ ਨੇ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਰੰਗ ਤੁਸੀਂ ਚੈੱਕ ਕਰੋ ਜੀ ਤੇ ਚਾਰੇ ਪਾਸੋਂ ਮਾਲਕ ਨੇ ਫੋਟੋਆਂ ਖਿੱਚ ਕੇ ਆਪਣੇ ਕੋਲੇ ਬਹੁਤ ਸੋਹਣੀਆਂ ਭੇਜੀਆਂ। ਜੇ ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਦਾ ਮੋਬਾਈਲ ਨੰਬਰ ਵਗੈਰਾ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ ਜੀ। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ, ਗੱਡੀ ਦੇ ਕਾਗਜ਼ ਪੱਤਰਾਂ ਬਾਰੇ ਪੁੱਛਣਾ ਜਾਂ ਰੇਟ ਬਾਰੇ ਪੁੱਛਣਾ, ਕੁਝ ਵੀ ਜੀ, ਕੋਈ ਵੀ ਗੱਲ ਕਰਨੀ ਹੈ ਤਾਂ ਮਾਲਕ ਨਾਲ ਤੁਸੀਂ ਗੱਲ ਕਰੋ ਆਪ ਹੀ ਜੀ। ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਸਕਰੀਨ ਤੇ। ਬਾਕੀ ਕਿਵੇਂ ਦੀ ਲੱਗ ਰਹੀ ਹੈ ਵੀਡੀਓ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਵਧੀਆ ਲੱਗ ਰਹੀ ਹੈ ਜੀ, ਤਾਂ ਥੱਲੇ ਇੱਕ ਤੁਹਾਨੂੰ ਚੈਨਲ ਦਾ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ। ਵਧੀਆ ਲੱਗ ਰਹੀ ਹੈ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਦਾ ਜਿਹੜਾ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ, ਸਬਸਕ੍ਰਾਈਬ ਕਰ ਦਿਓ ਜੀ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਕੋਈ ਵੀ ਮਸ਼ੀਨਰੀ ਭੇਜੋ ਆਪਣੇ ਕੋਲੇ, ਐਡ ਆਪਾਂ ਬਿਲਕੁਲ ਫ੍ਰੀ 'ਚ ਤੁਹਾਡੀ ਲਾ ਦਾਂਗੇ ਜੀ। ਹੁਣ ਆਪਾਂ bullet ਦੀ ਗੱਲ ਕਰਾਂਗੇ, ਦੋ ਹਜ਼ਾਰ ਪੰਦਰਾਂ ਮਾਡਲ bullet ਲੈ ਕੇ ਪਹੁੰਚੇ ਹਾਂ। ਡਿਮਾਂਡ ਦੀ ਗੱਲ ਕਰੀਏ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਪੂਰਾ ਸੋਹਣਾ bullet ਹੈਗਾ। ਬਾਕੀ ਫੋਟੋਆਂ 'ਚ ਤੁਸੀਂ ਚੈੱਕ ਕਰੋ, ਵਧੀਆ ਮਾਲਕ ਨੇ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਪੰਦਰਾਂ ਮਾਡਲ ਹੈ ਤੇ ਮਾਲਕ ਦਾ ਏਰੀਆ ਜਿਹੜਾ ਹੈਗਾ ਸੀ ਮਾਨਸਾ ਹੈ। ਮਾਨਸਾ ਦੇ ਵਿੱਚ ਆਪਾਂ ਨੂੰ ਇਹ ਮੋਟਰਸਾਈਕਲ ਮਾਲਕ ਦੇ ਘਰੇ ਖੜਾ ਮਿਲੂਗਾ ਜੀ, ਵਧੀਆ ਰੱਖਿਆ ਹੋਇਆ ਤੇ ਮਾਲਕ ਕਹਿੰਦੇ ਨੇ ਕੁੱਲ ਪੰਦਰਾਂ ਹਜ਼ਾਰ ਇਹ ਚੱਲਿਆ ਹੋਇਆ, ਜੈਨੂਅਨ ਚੱਲਿਆ ਹੋਇਆ ਸੀ। ਪੰਦਰਾਂ ਮਾਡਲ ਹੈ, ਪੰਦਰਾਂ ਹਜ਼ਾਰ ਹੀ ਚੱਲਿਆ ਹੋਇਆ ਤੇ ਇੱਕ ਪਚਵੰਜਾ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਸੋਹਣਾ bullet ਹੈ, ਪੰਜਾਬ ਨੰਬਰ ਹੈ ਜੀ, ਕਿਸੇ ਪਾਸੋਂ ਕਮੀ ਪੇਸ਼ੀ ਕੋਈ ਨਹੀਂ। ਜਾ ਕੇ ਕੋਈ ਦੇਖਣਾ ਚਾਹੁੰਦਾ ਸੀ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਮਾਲਕ ਦੇ ਘਰੇ ਖੜਾ ਹੈਗਾ। ਜੇ ਕਿਸੇ ਨੂੰ ਪਸੰਦ ਆਇਆ ਇਹ bullet ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ। ਜਿਹੜੇ ਮਾਲਕ ਨੇ bullet ਦੇ, ਉਹਨਾਂ ਨੇ ਦੱਸਿਆ ਵੀ ਸਰਵਿਸ ਵਗੈਰਾ ਦਾ ਸਾਰਾ ਕੰਮ ਟੋਟਲ ਕੀਤਾ ਕਰਾਇਆ ਮਿਲੂਗਾ ਸੀ, ਨਾ ਕੋਈ ਖਰੀਦਣ ਤੋਂ ਬਾਅਦ ਇੱਕ ਰੁਪਿਆ ਲਾਉਣ ਦੀ ਲੋੜ ਹੈ। ਬਾਕੀ ਤੁਸੀਂ ਚਾਰੇ ਪਾਸੋਂ ਦੇਖ ਰਹੇ ਹੋ ਜੀ, ਮਾਲਕ ਨੇ ਫੋਟੋਆਂ ਬਹੁਤ ਸੋਹਣੀ ਆਪਣੇ ਕੋਲੇ ਖਿੱਚ ਕੇ ਭੇਜੀਆਂ।
ਤੇ ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤਾਂ ਸਤਾਨਵੇਂ ਸੱਤ ਸੌ ਬਾਨਵੇਂ ਤੇ ਇਕਵੰਜਾ ਅੱਠ ਸੌ ਦੋ ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਗੱਲ ਕਰੋ ਤੁਸੀਂ ਆਪ ਹੀ ਜੀ। ਗੱਲ ਕਰਦੇ ਹਾਂ ਜੀ ਆਪਾਂ ਹੁਣ ਇੱਕ ਹੋਰ ਮੋਟਰਸਾਈਕਲ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜਿਹੜਾ ਇਹ ਮੋਟਰਸਾਈਕਲ ਹੈ ਜੀ, ਇਹ ਸੀ ਵੀ ਜ਼ੈਡ ਹੈ, ਮੋਡੀਫਾਈਡ ਕੀਤਾ ਹੋਇਆ ਸੀ, ਮੋਡੀਫਾਈ ਕਰਵਾਇਆ ਹੋਇਆ ਮਾਲਕ ਨੇ। ਬਾਕੀ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਹੈ, ਸੈਲਫ ਸਟਾਰਟ ਹੈ। ਤੇ ਮਾਲਕ ਨੇ ਐਂ ਵੀ ਕਿਹਾ ਜੀ, ਜੇ ਕਿਸੇ ਨੇ ਮਰੂਤੀ ਗੱਡੀ ਨਾਲ ਬਦਲਣਾ ਹੋਵੇ ਜਾਂ ਹੋਰ ਗੱਡੀ ਨਾਲ, ਨਿੱਕੀ ਗੱਡੀ ਨਾਲ ਬਦਲਣਾ ਹੋਵੇ ਤਾਂ ਮਾਲਕ ਕਹਿੰਦੇ ਵੀ ਅਸੀਂ ਬਦਲ ਵੀ ਲਵਾਂਗੇ। ਮਾਡਲ ਜਿਹੜਾ ਦੱਸਿਆ ਮਾਲਕ ਨੇ ਦੋ ਹਜ਼ਾਰ ਬਾਰਾਂ ਦੱਸਿਆ, ਰੇਟ ਮਾਲਕ ਨੇ ਵੀਹ ਹਜ਼ਾਰ ਰੁਪਇਆ ਕਿਹਾ ਜੀ। ਬਾਕੀ ਕਹਿੰਦੇ ਸੀਗੇ ਮੌਕੇ ਤੇ ਐਡਜਸਟਮੈਂਟ ਵੀ ਕਰ ਲਾਂਗੇ। ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਦਾ ਏਰੀਆ ਟਾਂਡਾ ਗਾ, ਟਾਂਡਾ ਏਰੀਆ 'ਚ ਇਹ ਮੋਟਰਸਾਈਕਲ ਖੜ੍ਹਾ ਹੈਗਾ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮੈਂ ਦੇ ਹੀ ਦਿੱਤਾ, ਤੁਹਾਨੂੰ ਮਿਲ ਗਿਆ ਜੀ। ਗੱਲ ਕਰਨੀ ਕੋਈ ਵੀ ਗੱਲ ਕਰੋ ਜੀ। ਸੰਗਰੂਰ ਏਰੀਆ 'ਚੋਂ ਸੱਤ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਪੈਂਹਠ ਹਜ਼ਾਰ ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। ਕੰਡੀਸ਼ਨ ਗੱਡੀ ਦੀ ਆਲ ਓਕੇ ਆ, ਕਮੀ ਪੇਸ਼ੀ ਕੋਈ ਨਹੀਂ, ਸੋਹਣੀ ਗੱਡੀ ਹੈ। ਬਾਕੀ ਤੁਸੀਂ ਚਲਾ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਤੁਹਾਨੂੰ ਪਸੰਦ ਆਊਗੀ, ਰੇਟ ਪਸੰਦ ਆਊਗਾ, ਗੱਡੀ ਪਸੰਦ ਆਊਗੀ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ, ਸਾਰਾ ਕੁਝ ਆਪਾਂ ਵਧੀਆ ਗੱਡੀ ਦਾ ਦਿਖਾਇਆ ਜੀ, ਠੀਕ ਹੈ ਜੀ। ਤੇ ਕਿਸੇ ਨੂੰ ਪਸੰਦ ਆਈ ਹੈ, ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਕਰੋ ਆਪੇ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਜੇ ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਨਹੀਂ ਹੁੰਦਾ ਜੀ। ਉੱਤੇ ਆਪਣਾ ਨੰਬਰ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ ਹਮੇਸ਼ਾ ਚੱਲਦਾ ਰਹਿੰਦਾ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ। ਵੀਡੀਓ ਪਸੰਦ ਆਈ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੀ ਨਾਲ ਜੀ।